ਫਗਵਾੜਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦਿਆਂ ਬੀਤੇ ਦਿਨੀ ਗ੍ਰਿਫਤਾਰ ਕੀਤੇ ਤਿੰਨ ਦੋਸ਼ੀਆਂ ਵੱਲੋਂ ਕੀਤੀ ਪੁੱਛਗਿੱਛ ਦੇ ਆਧਾਰ ਤੇ ਹੁਣ ਇਸੇ ਹੀ ਮਾਮਲੇ ਵਿੱਚ ਪੰਜ ਹੋਰ ਪਿਸਟਲ ਅਤੇ ਤੇਰਾਂ ਹੋਰ ਜਿੰਦਾ ਰੌਂਦ ਬਰਾਮਦ ਕਰਕੇ ਕੁੱਲ ਬਾਰਾਂ ਪਿਸਟਲ ਅਤੇ ਅੜਤਾਲੀ ਰੌਂਦ ਬਰਾਮਦ ਕੀਤੇ ਹਨ। ਫਗਵਾੜਾ ਵਿਖੇ ਪੱਤਰਕਾਰ ਵਾਰਤਾ ਦੌਰਾਨ ਗੱਲਬਾਤ ਕਰਦਿਆਂ ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਨੇ ਦੱਸਿਆ ਕਿ ਗੈਂਗਵਾਰ ਅਤੇ ਨਜਾਇਜ਼ ਅਸਲੇ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਇੱਕ ਸਪੈਸ਼ਲ ਮੁਹਿੰਮ ਤਹਿਤ ਸੀਆਈਏ ਸਟਾਫ ਫਗਵਾੜਾ ਦੀ ਟੀਮ ਨੇ ਬੀਤੇ ਦਿਨੀ ਆਪਣੀ ਗੈਂਗ ਚਲਾ ਰਹੇ ਸੁਖਵੰਤ ਸਿੰਘ ਉਰਫ ਸੁੱਖਾ ਪੁੱਤਰ ਰੇਸ਼ਮ ਸਿੰਘ ਵਾਸੀ ਧੀਰਪੁਰ, ਥਾਣਾ ਕਰਤਾਰਪੁਰ, ਜ਼ਿਲ੍ਹਾ ਜਲੰਧਰ ਨੂੰ ਆਪਣੇ ਦੋ ਹੋਰ ਸਾਥੀਆਂ ਰੌਸ਼ਨ ਸਿੰਘ ਪੁੱਤਰ ਹਰ ਰੌਸ਼ਨਨਾਥ ਵਾਸੀ ਜ਼ਿਲ੍ਹਾ ਫਿਰੋਜ਼ਪੁਰ ਅਤੇ ਅਜੇ ਕੁਮਾਰ ਉਰਫ ਅੱਜੂ ਪੁੱਤਰ ਜੀਤਰਾਮ ਵਾਸੀ ਜ਼ਿਲ੍ਹਾ ਫਿਰੋਜ਼ਪੁਰ ਨੂੰ ਗੌਂਸਪੁਰ ਕੱਟ ਹਾਈਵੇ ਤੇ ਨਾਕਾਬੰਦੀ ਦੌਰਾਨ ਸਵਿਫਟ ਕਾਰ, ਜਿਨ੍ਹਾਂ ਕੋਲੋਂ ਪੁਲਿਸ ਨੇ ਮੌਕੇ ਤੇ ਸੱਤ ਪਿਸਟਲ ਅਤੇ ਰੌਂਦ ਬਰਾਮਦ ਕੀਤੇ ਸਨ। ਪੁਲਿਸ ਵੱਲੋਂ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਰਿਮਾਂਡ ਦੌਰਾਨ ਪੁਲਿਸ ਨੇ ਉਕਤ ਦੋਸ਼ੀ ਰੌਸ਼ਨ ਸਿੰਘ ਪਾਸੋਂ ਲੁਕਾ ਛੁਪਾ ਕੇ ਰੱਖੇ ਪੰਜ ਹੋਰ ਪਿਸਟਲ ਅਤੇ ਤੇਰਾਂ ਰੌਂਦ ਬਰਾਮਦ ਕੀਤੇ। ਐਸਐਸਪੀ ਮੁਤਾਬਕ ਦੋਸ਼ੀ ਇਹ ਅਸਲਾ ਆਪਣੀ ਗੈਂਗ ਨੂੰ ਮਜ਼ਬੂਤ ਕਰਨ ਲਈ ਮੱਧ ਪ੍ਰਦੇਸ਼ ਤੋਂ ਖਰੀਦ ਕੇ ਲਿਆਉਂਦੇ ਸਨ ਅਤੇ ਇਸੇ ਤਰ੍ਹਾਂ ਹੀ ਪੁਲਿਸ ਵੱਲੋਂ ਇੱਕ ਹੋਰ ਮਾਮਲੇ 'ਚ ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀਆਂ ਨੂੰ ਨਜਾਇਜ਼ ਅਸਲੇ ਸਮੇਤ ਕਾਬੂ ਕੀਤਾ। ਐਸਐਸਪੀ ਕਪੂਰਥਲਾ ਨੇ ਦੱਸਿਆ ਕਿ ਮਿਤੀ ਬਾਰਾਂ ਮਾਰਚ ਨੂੰ ਸੰਜੀਵ ਕੁਮਾਰ ਪੁੱਤਰ ਅਸ਼ੋਕ ਕੁਮਾਰ ਵਾਸੀ ਹਦੀਆਬਾਦ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ ਉਸ ਦੀ ਐਮ ਐਡ ਆਰ ਇੰਟਰਪ੍ਰਾਈਜ਼ਜ਼ ਨਾਮ ਤੋਂ ਮਨੀ ਚੇਂਜਰ ਦੀ ਦੁਕਾਨ ਹਦੀਆਬਾਦ ਚੌਂਕ ਵਿਖੇ ਹੈ, ਜਿੱਥੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਵੱਲੋਂ ਦਾਤਰ ਅਤੇ ਪਿਸਤੌਲ ਦੀ ਨੋਕ ਤੇ ਉਸ ਦੀ ਦੁਕਾਨ ਤੋਂ ਦੋ ਲੱਖ ਰੁਪਏ ਲੁੱਟ ਲਏ ਅਤੇ ਮੌਕੇ ਤੋਂ ਫਰਾਰ ਹੋ ਗਏ। ਇਸ ਮਾਮਲੇ ਨੂੰ ਹੱਲ ਕਰਦੇ ਹੋਏ ਐਸਐਚਓ ਥਾਣਾ ਸਤਨਾਮਪੁਰਾ ਗੌਰਵ ਧੀਰ ਦੀ ਨਿਗਰਾਨੀ ਹੇਠ ਪੁਲਿਸ ਵੱਲੋਂ ਟੈਕਨੀਕਲ ਅਤੇ ਵਿਗਿਆਨਿਕ ਢੰਗ ਨਾਲ ਸਿਰਫ ਬਾਰਾਂ ਘੰਟਿਆਂ ਵਿੱਚ ਦੋਵੇਂ ਦੋਸ਼ੀਆਂ ਨੂੰ ਕਾਬੂ ਕਰ ਲਿਆ। ਦੋਸ਼ੀਆਂ ਦੀ ਪਹਿਚਾਣ ਅਵਤਾਰ ਸਿੰਘ ਉਰਫ ਰਾਣਾ ਪੁੱਤਰ ਸੇਵਾ ਸਿੰਘ ਵਾਸੀ ਘੁੰਮਣਾ ਅਤੇ ਰਾਕੇਸ਼ ਕੁਮਾਰ ਉਰਫ ਰਿੱਕੀ ਪੁੱਤਰ ਜਸਪਾਲ ਚੰਦ ਵਾਸੀ ਪਿੰਡ ਘੁੰਮਣਾ, ਥਾਣਾ ਬਹਿਰਾਮ, ਹਾਲ ਵਾਸੀ ਚਾਚੋਕੀ ਕਲੋਨੀ ਫਗਵਾੜਾ ਵਜੋਂ ਹੋਈ ਹੈ, ਜਿਨ੍ਹਾਂ ਕੋਲੋਂ ਪੁਲਿਸ ਨੇ ਇੱਕ ਪਿਸਤੌਲ, ਇੱਕ ਦਾਤਰ, ਇੱਕ ਮੋਟਰਸਾਈਕਲ, ਦੋ ਮੋਬਾਈਲ ਅਤੇ ਸਤਾਈ ਸੌ ਰੁਪਏ ਦੀ ਭਾਰਤੀ ਕਰੰਸੀ ਬਰਾਮਦ ਕੀਤੀ।
ਇਸ ਤੋਂ ਇਲਾਵਾ ਇੱਕ ਹੋਰ ਮਾਮਲੇ ਬਾਰੇ ਗੱਲਬਾਤ ਕਰਦਿਆਂ ਐਸਐਸਪੀ ਕਪੂਰਥਲਾ ਨੇ ਦੱਸਿਆ ਕਿ ਪੁਲਿਸ ਵੱਲੋਂ ਨਜਾਇਜ਼ ਅਸਲੇ ਸਮੇਤ ਨੌਂ ਲੱਖ ਅੱਸੀ ਹਜ਼ਾਰ ਰੁਪਏ ਦੀ ਨਕਦੀ ਸਮੇਤ ਇੱਕ ਹੋਰ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਉਕਤ ਦੋਸ਼ੀ ਦੀ ਪਹਿਚਾਣ ਦਿਲਦਾਰ ਸਿੰਘ ਪੁੱਤਰ ਹਰਵੰਸ ਸਿੰਘ ਵਾਸੀ ਜੂਠੇਵਾਲ ਕੰਬੋਜ ਅੰਮ੍ਰਿਤਸਰ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਉਕਤ ਦੋਸ਼ੀ ਨੂੰ ਥਾਣਾ ਸਦਰ ਦੇ ਐਸਐਚਓ ਬਲਵਿੰਦਰ ਸਿੰਘ ਭੁੱਲਰ ਦੀ ਅਗਵਾਈ ਹੇਠ ਪੁਲਿਸ ਪਾਰਟੀ ਨੇ ਹਵੇਲੀ ਪੁਲ ਨਜ਼ਦੀਕ ਸਪੈਸ਼ਲ ਨਾਕਾਬੰਦੀ ਦੌਰਾਨ ਕਾਬੂ ਕੀਤਾ, ਜਿਸ ਕੋਲੋਂ ਪੁਲਿਸ ਨੇ ਚੈਕਿੰਗ ਦੌਰਾਨ ਮੌਕੇ ਤੇ ਇੱਕ ਪਿਸਟਲ ਬਰੇਟਾ, ਮੈਗਜ਼ੀਨ, ਛੇ ਰੌਂਦ ਵੀ ਬਰਾਮਦ ਕੀਤੇ। ਪੁਲਿਸ ਵੱਲੋਂ ਸਾਰੇ ਮਾਮਲਿਆਂ ਸੰਬੰਧੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਅ, ਔਰ ਅ, ਇਹੀ ਆਰਗੇਨਾਈਜ਼ਡ ਕ੍ਰਾਈਮ ਕੇ ਅਗੇਂਸਟ ਜਿਹੜੀ ਡਰਾਈਵ ਹੈ, ਇਹਦੇ ਤਹਿਤ ਹੀ ਅਸੀਂ ਅ, ਅ, ਜਿੰਨੇ ਵੀ ਬੰਦੇ ਅ, ਜੋ ਸ਼ਹਿਰ ਦੇ ਵਿੱਚ ਨਾ ਇੱਕ ਇਨਸਿਕਿਉਰਿਟੀ ਦਾ ਮਾਹੌਲ ਫੈਲਾਉਂਦੇ ਹੈ, ਐਕਸਟੋਰਸ਼ਨ ਕਾਲਸ ਕਰਦੇ ਹੈ, ਲੁੱਟਾਂ ਖੋਹ ਕਰਦੇ ਹੈ, ਅਸੀਂ ਉਹਨਾਂ ਨੂੰ ਰਾਉਂਡ ਅਪ ਕਰ ਰਹੇ ਹਾਂ। ਤੋ ਇਸੀ ਮੁਹਿੰਮ ਦੇ ਤਹਿਤ ਅਸੀਂ ਤ- ਜਿੱਦਾਂ ਕਿ ਲਾਸਟ ਵੀਕ ਵੀ ਇੱਕ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਹੋਏ ਸੀ, ਸੁਖਵੰਤ ਸੁਖਵੰਤ ਸਿੰਘ, ਰੋਸ਼ਨ ਸਿੰਘ ਔਰ ਅਜੇ ਕੁਮਾਰ। ਇਹਨਾਂ ਦੀ ਫਰਦਰ ਇੰਟਰੋਗੇਸ਼ਨ, ਲਾਸਟ ਵੀਕ ਅਸੀਂ ਇਹਨਾਂ ਤੋਂ ਅ, ਸੱਤ ਵੈਪਨਸ ਰਿਕਵਰ ਕੀਤੇ ਸੀ। ਫਰਦਰ ਇੰਟਰੋਗੇਸ਼ਨ ਕੇ ਦੌਰਾਨ ਅਸੀਂ ਇਹਨਾਂ ਤੋਂ ਪੰਜ ਵੈਪਨਸ ਹੋਰ ਰਿਕਵਰ ਕੀਤੇ ਹੈ। ਔਰ ਇਹ ਸਾਰੇ, ਜਿੱਦਾਂ ਅਸੀਂ ਪਹਿਲੇ ਵੀ ਬਰੀਫ ਕੀਤਾ ਹੋਇਆ ਸੀ ਕਿ ਇਹ ਬੰਦੇ ਲਗਾਤਾਰ ਅ, ਅ, ਇੱਕ ਗੈਂਗ ਚਲਾ ਰਹੇ ਸੀ ਜੋ ਕਿ ਐਕਸਟੋਰਸ਼ਨ ਕਾਲ ਕਰਦੇ ਹੈ। ਕਿਤੇ ਕੋਈ ਆਰਗੇਨਾਈਜ਼ਡ ਕ੍ਰਾਈਮ ਕਰਨਾ ਹੋ ਤਾਂ ਤੁਸੀਂ ਇਹਨਾਂ ਨੂੰ ਬੁਲਾ ਲਿਓ। ਕੋਈ ਕੁਝ ਔਰ ਵੀ ਐਕਟੀਵਿਟੀਜ਼, ਇਲੀਗਲ ਐਕਟੀਵਿਟੀਜ਼ ਇਹਨਾਂ ਦੀ ਅਸੀਂ ਅ, ਸਾਹਮਣੇ ਆ ਰਹੀ ਹੈ, ਉਹ ਸਾਰੀ ਅ, ਅ, ਇਹ ਬੰਦੇ ਸਾਰੇ ਉਹਦੇ ਵਿੱਚ ਇਨਵੋਲਵ ਹੈ। ਪਲੱਸ ਇਹਨਾਂ ਦੇ ਉੱਪਰ, ਜਿੱਦਾਂ ਅਸੀਂ ਪਹਿਲੇ ਵੀ ਤੁਹਾਨੂੰ ਦੱਸ ਚੁੱਕੇ, ਇਹਨਾਂ ਦੇ ਉੱਪਰ ਤੇਰਾਂ ਤੇਰਾਂ, ਅਠਾਰਾਂ ਅਠਾਰਾਂ ਪਰਚੇ ਦਰਜ ਹੈ और ये अ, उन मुकदमों में बेल करके ਆਂਦੇ हैं और बेल के बाद फिर वापस वही क्राइम करते हैं। तो इस बार फर्दर इंटरोगेशन ਦੇ ਦੌਰਾਨ ਜੋ ਸਾਡੀ ਰਿਕਵਰੀ ਆਈ ਹੈ, ਉਹ ਪੰਜ ਪਿਸਤਲ ਬੱਤੀ ਬੋਰ ਸਮੇਤ ਸੋਲਾਂ ਰਾਉਂਡ, ਇੱਕ ਪਿਸਤਲ ਤੀਹ ਬੋਰ ਉੱਨੀ ਰਾਉਂਡ, ਇੱਕ ਦੇਸੀ ਕੱਟਾ, ਇੱਕ ਗੱਡੀ ਜੋ P B ਅੱਠ D B ਸੱਤ ਨੌਂ ਜ਼ੀਰੋ ਸੱਤ, ਇਹ ਪੁਰਾਣੀ ਗੱਡੀ ਹੈ। ਪਰ ਇਹ ਜੋ ਵੈਪਨਸ ਹੈ, ਇਹ ਅਸੀਂ ਵਾਪਸ ਪੰਜ ਪਿਸਟਲ ਇਹਨਾਂ ਤੋਂ ਔਰ ਰਿਕਵਰ ਕੀਤੇ ਹੈ, ਜਿਹੜੇ ਤੁਸੀਂ ਦੇਖ ਰਹੇ ਹੋ। ਇਸ ਤੋਂ ਇਲਾਵਾ ਪਿੱਛੇ ਨਾ ਦੋ ਦਿਨ ਪਹਿਲਾਂ ਤਾਂ ਇੱਕ ਮਨੀ ਐਕਸਚੇਂਜ ਵਾਲੋਂ ਕੀ ਲੁੱਟਾ ਖੋਹ ਹੋਈ ਸੀ, ਸਨੈਚਿੰਗ, ਜਿੱਥੇ ਵਿੱਚ ਪੈਸੇ ਲੁੱਟ ਕੇ ਲੈ ਗਏ ਸੀ। ਅਸੀਂ ਉਹ ਦੋਨੋਂ ਬੰਦੇ ਰਾਉਂਡ ਅਪ ਕਰ ਲਏ, ਅ, ਜਿਹਦਾ ਨਾਮ ਹੈ ਅਵਤਾਰ ਸਿੰਘ ਉਰਫ ਰਾਣਾ, ਇੱਕ ਹੈ ਰਾਕੇਸ਼ ਕੁਮਾਰ ਉਰਫ ਵਿੱਕੀ ਰਿੱਕੀ। ਇਹਨਾਂ ਤੋਂ ਅਸੀਂ ਇੱਕ ਪਿਸਟਲ ਸੱਤ ਪੁਆਇੰਟ ਛੇ ਬੋਰ, ਅ, ਪੰਜ ਰਾਉਂਡ ਲਾਈਵ, ਇੱਕ ਦਾਤਰ ਅ, ਜਿਹੜਾ ਲੋਹੇ ਦਾ ਹੈ, ਇੱਕ ਮੋਟਰਸਾਈਕਲ P B ਬੱਤੀ S ਨੌਂ ਜ਼ੀਰੋ ਜ਼ੀਰੋ ਦੋ, ਦੋ ਮੋਬਾਈਲ ਫੋਨ ਔਰ ਸਤਾਈ ਸੌ ਰੁਪਇਆ ਇਹਨਾਂ ਤੋਂ ਬਰਾਮਦ ਕੀਤਾ ਹੈ। ਇਸ ਤੋਂ ਇਲਾਵਾ ਪਿੱਛੇ ਸਾਨੂੰ ਇੰਟੀਮੇਸ਼ਨ ਆ ਰਹੀ ਥੀ ਕਿ ਸਾਡੇ ਏਰੀਏ ਦੇ ਵਿੱਚ ਕੁਝ ਬੰਦੇ ਇੱਦਾਂ ਦੇ ਹੈ ਜਿਹੜੇ ਇੱਥੇ ਆ ਕੇ ਇਲੀਗਲ ਐਕਟੀਵਿਟੀਜ਼ ਕਰ ਰਹੇ ਹੈ ਔਰ ਉਹਨਾਂ they are in possession of illegal weapons. So ਅਸੀਂ ਬਾਰ-ਬਾਰ ਨਾ ਨਾਕਾਬੰਦੀ ਕਰਕੇ ਔਰ ਇੱਥੇ ਜੋ ਆਸ-ਪਾਸ ਕੇ ਜੋ ਅਬੈਂਡਨਡ ਜਾਂ ਫਿਰ ਰੈਸੀਡੈਂਸ਼ੀਅਲ ਏਰੀਆਜ਼ ਹੈ ਜਾਂ ਉੱਥੇ ਅਸੀਂ ਸਰਚ ਕਰ ਰਹੇ ਥੇ। ਦੌਰਾਨ ਸਰਚ ਸਾਨੂੰ ਇੱਕ ਬੰਦਾ ਅਸੀਂ ਕਾਬੂ ਕੀਤਾ ਹੈ, ਉਹਦਾ ਨਾਮ ਹੈ ਅ, ਦਿਲਦਾਰ ਸਿੰਘ।
ਔਰ ਇਹਦੇ ਉੱਪਰ ਪਹਿਲੇ ਵੀ ਅ, ਤਿੰਨ ਸੌ ਚੁਰੰਜਾ ਏ, ਤਿੰਨ ਸੌ ਤੇਈ, ਪੰਜ ਸੌ ਛੇ ਦਾ ਇੱਕ ਮੁਕੱਦਮਾ ਦਰਜ ਹੈ। ਇਹਦੇ ਤੋਂ ਅਸੀਂ ਇੱਕ ਪਿਸਟਲ ਬਰੇਟਾ ਸੱਤ ਪੁਆਇੰਟ ਛੇ ਪੰਜ ਸਮੇਤ ਮੈਗਜ਼ੀਨ, ਪੰਦਰਾਂ ਰਾਉਂਡ ਜ਼ਿੰਦਾ ਲਾਈਵ ਰਾਉਂਡਸ, ਨੌ ਲੱਖ ਅੱਸੀ ਹਜ਼ਾਰ ਰੁਪਏ ਅਸੀਂ ਇਹਦੇ ਤੋਂ ਬਰਾਮਦ ਕੀਤੇ ਹਨ ਔਰ ਇੱਕ ਕਾਰ ਜੋ ਸਵਿਫਟ ਨੰਬਰ P B zero two E P seven eight zero zero। He was in possession of illegal weapon. ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੇ ਤੋਂ ਪੁੱਛਗਿੱਛ ਚੱਲ ਰਹੀ ਹੈ ਕਿ ਇਹ ਪੈਸਾ ਇਹਨੂੰ ਕਿੱਥੋਂ ਮਿਲਿਆ ਔਰ ਵੈਪਨ ਕਾਦੇ ਵਾਸਤੇ ਇਹਨੇ ਰੱਖਿਆ ਸੀ ਔਰ ਵੈਪਨ ਕਿੱਥੋਂ ਲੈ ਕੇ ਆਇਆ ਹੈ। So these are the recoveries.
Madam, ਇਹਨਾਂ ਦੇ ਪਹਿਲਾਂ ਵੀ ਕੋਈ ਜਿੰਨੇ ਵੀ ਫੜੇ ਮਿਲੇ, ਇਹਨਾਂ ਦੇ ਕੋਈ ਪਹਿਲਾਂ ਪਰਚੇ ਹੈ?
ਹਾਂਜੀ, ਪਹਿਲੇ ਵੀ ਪਰਚੇ।
ਕਿਹੜੇ ਕਿਹੜੇ?
ਜਿਹੜਾ ਇਹ ਦਿਲਦਾਰ ਸਿੰਘ ਹੈ, ਜਿਹਦੇ ਤੋਂ ਅਸੀਂ ਨੌ ਲੱਖ ਅੱਸੀ ਹਜ਼ਾਰ ਰੁਪਇਆ ਰਿਕਵਰ ਕੀਤਾ, ਇਹਦੇ ਤੋਂ ਪਹਿਲੇ ਵੀ ਇੱਕ ਛਿਆਸੀ ਓਬਲਿਕ ਦੋ ਹਜ਼ਾਰ ਇਕੱਈ ਦੇ ਵਿੱਚ ਇਹਦੇ ਉੱਪਰ ਤਿੰਨ ਸੌ ਚੁਰੰਜਾ ਏ ਕਾ ਪਰਚਾ ਹੈਗਾ ਔਰ ਇਹ ਜ- ਇੱਕ ਮਹੀਨੇ ਜੇਲ੍ਹ ਵੀ ਲੈ ਕੇ ਆਇਆ ਹੈ ਤਿੰਨ ਸੌ। ਉਸ ਤੋਂ ਇਲਾਵਾ, ਹਾਂਜੀ, ਹਾਂ, ਇਸ ਤੋਂ ਇਲਾਵਾ ਜਿਹੜੇ ਇਹ ਅਵਤਾਰ ਸਿੰਘ ਹੈ, ਅਸੀਂ ਵੈਰੀਫਾਈ ਕਰ ਰਹੇ ਹਾਂ, ਇਹਦੇ ਉੱਪਰ ਵੀ ਨਾ ਪਹਿਲੇ ਪਰਚਾ ਦਰਜ ਹੈ ਅ, ਜੋ we are verifying, further details ਤੁਹਾਨੂੰ ਦੱਸ ਦੇਵਾਂਗੇ।
ਮੈਡਮ, ਇਹ ਇਹ ਤੁਸੀਂ ਕਰ ਲਓ ਪਹਿਲਾਂ, ਹਾਂ, ਬੋਲੋ ਤੁਸੀਂ।